ਲਓ ਜੀ, ਅੱਜ ਜਿਹੜਾ ਆਪਾਂ ਬਾਣ ਲੈ ਕੇ ਆਏ ਉਹਦਾ ਰੇਟ ਸਿਰਫ ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਏ ਰਹਿਣ ਵਾਲਾ ਜੀ, ਸਾਢੇ ਚਾਰ ਲੱਖ ਰੁਪਇਆ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਐਂਡ ਤੱਕ ਬਣੇ ਰਹੋ। ਰੇਟ ਮੈਂ ਦੱਸਤਾ, ਏਰੀਆ, ਲੋਕੇਸ਼ਨ ਵਗੈਰਾ ਸਾਰਾ ਕੁਝ ਨਾ, ਕਿੱਦਾਂ ਦਾ ਬਾਣ, ਕੱਲੀ ਕੱਲੀ ਚੀਜ਼ ਦੱਸ ਦਿਆਂਗੇ। ਕਾਲੀ ਮਿੱਟੀ ਵਾਲਾ ਬਾਣ ਹੈ ਬਾਈ ਜੀ, ਸਾਰਾ ਕੁਝ A to Z ਬਾਣ ਦੇ ਵਿੱਚ ਸਹੂਲਤਾਂ ਨੇ, ਕੱਲੀ ਕੱਲੀ ਜਾਣਕਾਰੀ ਦੇ ਦਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣਾ ਚਾਹੁੰਦੇ ਤਾਂ ਐਡ ਕਰਵਾਉਣ ਲਈ ਸਾਡਾ WhatsApp number screen ਤੇ ਆ ਰਿਹਾ ਜੀ। ਦਿੱਤੇ ਨੰਬਰ ਤੇ ਪੰਜ ਸੱਤ ਫੋਟੋਆਂ ਸਾਰੀ ਜਾਣਕਾਰੀ ਦੇ ਨਾਲ ਸੱਤ ਅੱਠ ਮਿੰਟਾਂ ਦੀ ਵੀਡੀਓ ਬਣਾ ਕੇ ਨਾਲ ਸਾਨੂੰ ਭੇਜ ਦੇਣੀ ਹੈ ਜੀ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮਾਂ ਤੇ ਅਸੀਂ ਲਾ ਦਿਆਂਗੇ ਜੀ। ਤੇ ਐਡ ਕਰਾਉਣ ਲਈ ਤੁਸੀਂ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਜੇ ਸੌਦਾ ਕਰਨਾ ਜ਼ਮੀਨ ਦਾ, ਇਹ ਮਾਲਕਾਂ ਦਾ ਨੰਬਰ ਵੀਡੀਓ ਦੇ ਲਾਸਟ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਇਸ ਤੋਂ ਇਲਾਵਾ ਪ੍ਰਮੋਸ਼ਨਲ ਐਡ ਕਰਵਾਉਣੀ ਹੈ ਕਿਸੇ ਨੇ, ਕੋਈ ਬਿਜ਼ਨਸ ਦੀ, ਆਪਦੇ ਕੰਮ ਦੀ ਐਡ ਕਰਾਉਣੀ ਤੇ ਉਹਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਤੇ ਜਿਹੜੇ ਵੀ ਭੈਣ ਭਰਾ ਪਹਿਲੀ ਵਾਰ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹਰ ਰੋਜ਼ ਪੰਜਾਬ, ਹਰਿਆਣਾ, ਰਾਜਸਥਾਨ ਦੇ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਦੇਖਣ ਦੇ ਲਈ, ਠੀਕ ਹੈ ਜੀ। ਸੋ ਵੀਡੀਓ ਆਪਾਂ ਕਰ ਲੈਂਦੇ ਹਾਂ ਸਟਾਰਟ ਜੀ। ਜਿਹੜਾ ਬਾਣ ਆਪਾਂ ਤੁਹਾਡੇ ਲਈ ਲੈ ਕੇ ਆਏ, ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਣੀ ਦੇ ਸਾਧਨਾਂ ਦੀ ਗੱਲ ਕਰ ਲਈਏ ਬਾਈ ਜੀ। ਦੋ ਮੋਟਰਾਂ ਲੱਗੀਆਂ ਨੇ, ਕਾਲੀ ਮਿੱਟੀ ਵਾਲਾ ਬਾਣ ਹੈ, ਮਿੱਠਾ ਪਾਣੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਦੋ ਮੋਟਰਾਂ ਨੇ, ਮਿੱਠਾ ਪਾਣੀ ਵਧੀਆ ਇੱਕ ਨੰਬਰ ਮਿਲ ਜੂਗਾ। ਪਿੰਡ ਤੋਂ ਇੱਕ ਕਿਲੋਮੀਟਰ ਬਾਣ ਹੈ ਜੀ। ਦੂਰ ਲਵੇ ਦਾ ਜੇ ਕੋਈ ਬਾਈ ਲੈਂਦਾ ਬਾਣ ਤਾਂ ਦੋ ਮਕਾਨ ਵੀ ਵਿੱਚ ਬਣੇ ਹੋਏ ਨੇ, ਜਾਣੀ ਕਿ ਰਹਿਣ ਸਹਿਣ ਦੀ ਸਹੂਲਤ ਵੀ ਤੁਹਾਨੂੰ ਬਾਣ ਦੇ ਵਿੱਚ ਦੇਖਣ ਨੂੰ ਮਿਲ ਜੂਗੀ। ਸਾਰੇ ਬਾਣ ਉੱਤੋਂ ਦੀ ਤਾਰਬੰਦੀ ਕੀਤੀ ਹੋਈ ਹੈ ਬਾਈ, ਆਪਦੇ ਬਾਣ ਬਗਲ ਕੇ ਉੱਤੋਂ ਦੀ ਤਾਰਬੰਦੀ ਕਰਤੀ, ਮਾਰ ਕਿਸੇ ਚੀਜ਼ ਦੀ ਨਹੀਂ ਵੀ ਕਿਸੇ ਚੀਜ਼ ਦੀ ਮਾਰ ਤੋਂ ਆਪਾਂ ਤਾਰਬੰਦੀ ਕਰ ਰੱਖੀ ਹੈ। ਆਪਦਾ ਬਸ ਇੱਕ ਆਪਾਂ ਆਪਦਾ ਬਾਣ ਸਾਰਾ ਬਗਲ ਰੱਖਿਆ ਬਾਈ ਜੀ, ਤਾਰਬੰਦੀ ਕੀਤੀ ਹੋਈ ਹੈ। ਮੌਕੇ ਤੇ ਆਪਾਂ ਫਸਲਾਂ ਦੀ ਗੱਲ ਕਰੀ ਤਾਂ ਬਾਈ ਜੀ ਮੌਕੇ ਤੇ ਵੀਰ ਹੋਰਾਂ ਨੇ ਮੂੰਗਫਲੀ ਲਾ ਰੱਖੀ ਹੈ, ਬਾਣ ਦੇ ਵਿੱਚ ਨਰਮਾ ਲਾ ਰੱਖਿਆ, ਫਸਲਾਂ ਪੂਰੀਆਂ ਟੌਪ ਦੀਆਂ ਖੜੀਆਂ ਨੇ। ਬਾਣ ਕਿੰਨਾ ਤਾਂ ਗੱਲ ਕਰੀਏ ਬਾਈ ਜੀ, ਟੋਟਲ ਆਪਣੇ ਕੋਲੇ ਸੌ ਬਿੱਘਾ ਜ਼ਮੀਨ ਆਈ ਹੈ ਬਾਈ ਜੀ, ਸੌ ਬਿੱਘਾ ਜ਼ਮੀਨ ਵਿਕਾਊ ਆਈ ਹੈ ਆਪਣੇ ਕੋਲੇ। ਪੰਜਾਹ ਬਿੱਘਿਆਂ ਦੇ ਵਿੱਚ ਜਿਹੜਾ ਫੁਹਾਰਾ ਸਿਸਟਮ ਲੱਗਿਆ ਹੋਇਆ ਬਾਈ ਜੀ, ਉਹਦੀਆਂ ਪਾਈਪਾਂ ਪਾਈਆਂ ਹੋਈਆਂ, ਫੁਹਾਰੇ ਨਾਲ ਸਿੰਚਾਈ ਹੁੰਦੀ ਹੈ ਬਾਈ ਜੀ। ਟੌਪ ਦੀ ਫਸਲ ਉੱਥੇ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਓਪਨ ਰਜਿਸਟਰੀ ਵਾਲਾ ਬਾਣ ਹੈ। ਕੋਈ ਬਾਈ ਕਹਿੰਦਾ ਵੀ ਰਜਿਸਟਰੀ ਨਹੀਂ ਹੁੰਦੀ ਤਾਂ ਬਾਈ ਜੀ ਓਪਨ ਰਜਿਸਟਰੀ ਵਾਲਾ ਬਾਣ ਹੈ। ਪੰਜਾਬ ਦਾ ਬੰਦਾ, ਹਰਿਆਣੇ ਦਾ ਬੰਦਾ, ਭਾਵੇਂ ਦਿੱਲੀ ਦਾ ਬੰਦਾ ਬਾਈ ਜੀ, ਕੋਈ ਵੀ ਬੰਦਾ ਰਜਿਸਟਰੀ ਕਰਵਾ ਸਕਦਾ ਬਾਈ ਜੀ, ਕੋਈ ਦਿੱਕਤ ਰਜਿਸਟਰੀ ਦੇ ਵਿੱਚ ਨਹੀਂ ਆਉਂਦੀ। ਰੇਟ ਦੀ ਆਪਾਂ ਮੈਂ ਗੱਲ ਕਰੀਏ, ਸਟਾਰਟਿੰਗ ਵਿੱਚ ਵੀ ਕਰਤੀ ਸੀ ਬਾਈ ਜੀ, ਸਾਢੇ ਚਾਰ ਲੱਖ ਰੁਪਈਆ ਪਰ ਬਿੱਗੇ ਦੇ ਹਿਸਾਬ ਨਾਲ ਜ਼ਮੀਨ ਵੇਚਣੀ ਹੈ। ਬਾਕੀ ਆਪਾਂ ਲੋਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਬਾਈ ਜੀ, ਏਰੀਆ ਕਲੈਤ ਬੀਕਾਨੇਰ, ਹਾਈਵੇ ਤੋਂ ਤਿੰਨ ਕਿਲੋਮੀਟਰ ਜ਼ਮੀਨ ਪੈ ਜੂ ਬਾਈ ਜੀ, ਕੋਈ ਰੌਲਾ ਨਹੀਂ ਕਿਸੇ ਨਾਲ, ਵਧੀਆ ਸਾਰੀ ਕੰਡੀਸ਼ਨ, ਵਧੀਆ ਸਾਰਾ ਮਾਹੌਲ ਹੈ ਬਾਈ ਜੀ, ਵਧੀਆ ਸਾਰਾ ਮੋਟਰਾਂ ਦਾ ਪਾਣੀ, ਘਰ ਮਕਾਨ ਸਭ ਕੁਝ ਓਕੇ ਕੰਡੀਸ਼ਨ ਬਣਿਆ ਹੋਇਆ ਜੀ। ਬਾਕੀ ਨੰਬਰ ਤੁਹਾਡੀ ਸਕਰੀਨ ਉੱਪਰ ਚੱਲ ਰਿਹਾ ਜੀ, ਦਿੱਤੇ ਨੰਬਰ ਤੇ ਸੰਪਰਕ ਕਰਕੇ ਜ਼ਮੀਨ ਦਾ ਸੌਦਾ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਇਦਾਂ ਦੀਆਂ ਘੈਂਟ ਘੈਂਟ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੇ ਪੰਜਾਬ ਹਰਿਆਣੇ ਦੀ ਕਿਤੋਂ ਵੀ ਸੌਦੇ ਦੀ ਵੀਡੀਓ ਦੇਖਣੀ ਤਾਂ ਕਮੈਂਟਾਂ ਵਿੱਚ ਦੱਸਿਓ ਬਾਈ ਜੀ ਕਿੱਥੋਂ ਦੀ ਵੀਡੀਓ ਦੇਖਣੀ ਹੈ, ਅਗਲੀ ਵੀਡੀਓ ਅਸੀਂ ਤੁਹਾਡੇ ਖੁਦ ਦੇ ਏਰੀਏ ਦੀ ਬਣਾ ਕੇ ਲਾ ਦਿਆਂਗੇ, ਠੀਕ ਹੈ ਜੀ। ਬਾਕੀ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।